ਭਾਰਤੀ ਫੌਜ ਦੀ ਸਫਲਤਾ ਬਾਰੇ ਜਾਗਰੂਕ ਕਰਨ ਲਈ ਤਿਰੰਗਾ ਯਾਤਰਾ ਜਾਰੀ ਹੈ। ਪੰਜਾਬ ਵਿੱਚ ਵੱਖ-ਵੱਖ ਥਾਵਾਂ ਤੇ ਤਿਰੰਗਾ ਯਾਤਰਾ ਕੱਢੀਆਂ ਜਾ ਰਹੀਆਂ ਨੇ। ਬਟਾਲਾ, ਸੰਗਰੂਰ ਤੇ ਖਰੜ ਵਿੱਚ ਵੀ ਤਿਰੰਗਾ ਯਾਤਰਾ ਕੱਢੀਆਂ ਗਈਆਂ, ਜਿਸ ਵਿੱਚ ਵੱਖ-ਵੱਖ ਵਰਗਾਂ ਦੇ ਲੋਕਾਂ ਨੇ ਹਿੱਸਾ ਲਿਆ। ਜ਼ਿਲ੍ਹਾ ਮੁਹਾਲੀ ਦੇ ਖਰੜ ਵਿੱਚ ਕੱਢੀ ਗਈ ਯਾਤਰਾ ਦੀ ਅਗਵਾਈ ਪੰਜਾਬ ਭਾਜਪਾ ਦੇ ਮੀਤ ਪ੍ਰਧਾਨ ਡਾਕਟਰ ਸੁਭਾਸ਼ ਸ਼ਰਮਾ ਨੇ ਕੀਤੀ।
ਸਾਰੇ ਹੀ ਦੇਸ਼ ਦੇ ਵਿੱਚ ਸੁਰੱਖਿਆ ਮੰਚ ਵੱਲੋਂ ਜਿਹੜੇ ਸਾਡੇ ਯੂਰ ਸੂਰਵੀਰ ਯੋਧੇ, ਸਾਡੇ ਸੈਨਿਕ ਨੇ, ਉਹਨਾਂ ਦੇ ਸਨਮਾਨ ਦੇ ਵਿੱਚ ਸਾਰੇ ਹੀ ਦੇਸ਼ ਦੇ ਵਿੱਚ ਜਿਹੜੀ ਆ ਇਹ ਤਿਰੰਗਾ ਯਾਤਰਾ ਕੱਢੀ ਜਾ ਰਹੀ ਆ। ਅਸੀਂ ਉਹ ਬਹਾਦਰ ਸੂਰਵੀਰ ਸੈਨਿਕਾਂ ਨੂੰ ਸਨਮਾਨ, ਸਲੂਟ ਕਰਨ ਲਈ ਅੱਜ ਸਾਰੇ ਇਕੱਠੇ ਹੋਏ ਆ ਕਿ ਜਿਨ੍ਹਾਂ ਨੇ ਪਾਕਿਸਤਾਨ ਨੂੰ ਉਹਨਾਂ ਦੀ ਔਕਾਤ ਦਿਖਾ ਦਿੱਤੀ ਆ ਤੇ ਇਹ ਦੱਸ ਦਿੱਤਾ ਕਿ ਹਿੰਦੁਸਤਾਨ ਦੀ ਸੈਨਾ ਜਿਹੜੀ ਆ ਉਹ ਹਰ ਪਾਸਿਓਂ ਨਿਪੁੰਨ ਤੇ ਇੱਕ ਨੰਬਰ ਦੀ ਸੈਨਾ ਵਾ।
ਤਿਰੰਗਾ ਯਾਤਰਾ ਪੂਰੇ ਦੇਸ਼ ਵਿੱਚ ਨਿਕਲ ਰਹੀ ਆ, ਤੱਕ ਇਹ ਯਾਤਰਾ ਚੱਲੇਗੀ ਔਰ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਸਾਰੀ ਕੱਢੀ ਜਾਏਗੀ। ਔਰ ਇਹ ਯਾਤਰਾ ਦਾ ਮੇਨ ਮਕਸਦ ਆਪਣੇ ਦੇਸ਼ ਤੇ ਉਹਨਾਂ ਸੈਨਿਕਾਂ ਨੂੰ ਸਲੂਟ ਆ ਜਿਨ੍ਹਾਂ ਨੇ ਪੂਰੀ ਦੁਨੀਆ ਦੇ ਅੰਦਰ ਆਪਣੀ ਤਾਕਤ ਦਾ ਲੋਹਾ ਮਨਵਾਇਆ ਔਰ ਦੇਸ਼ ਦਾ ਸਸ਼ਕਤ ਨੇਤਰਤਵ ਜੋ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਨੇ ਕੀਤਾ ਔਰ ਪੂਰੀ ਦੁਨੀਆ ਦੇ ਵਿੱਚ ਆਪਣਾ ਲੋਹਾ ਮਨਵਾਇਆ, ਉਸ ਝੰਡੇ ਤਹਿਤ ਅਸੀਂ ਸਲੂਟ ਕਰਦੇ ਹਾਂ ਆਪਣੇ ਦੇਸ਼ ਦੇ ਸੈਨਿਕਾਂ ਨੂੰ, ਇੰਡੀਅਨ ਆਰਮੀ ਨੂੰ।
ਜੋ ਜੌਹਰ ਜੋ ਗੋਡਿਆਂ ਤੇ ਲਿਆਂਦਾ ਪਾਕਿਸਤਾਨ ਨੂੰ ਸਾਡੀ ਫੌਜ ਨੇ, ਤਾਂ ਅੱਜ ਫਖਰ ਦੇ ਨਾਲ ਸਾਰੇ ਹੀ ਭਾਰਤ ਵਾਸੀਆਂ ਦਾ ਸੀਨਾ ਚੌੜਾ ਹੋਇਆ ਤੇ ਜੋ ਸ਼ਹੀਦ ਹੋ ਗਏ ਉਹਨਾਂ ਦੀ ਯਾਦ ਦੇ ਵਿੱਚ ਤੇ ਫੌਜੀ ਵੀਰਾਂ ਨੇ ਜੋ ਉੱਥੇ ਜੌਹਰ ਦਿਖਾਏ ਨੇ, ਉਹਨਾਂ ਨੂੰ ਸਲੂਟ ਕਰਦੇ ਹੋਏ ਅੱਜ ਅਸੀਂ ਤਿਰੰਗਾ ਯਾਤਰਾ ਕਰ ਰਹੇ ਹਾਂ। ਅੱਜ ਸਾਰਿਆਂ ਦੇ ਦਿਲ ਦੇ ਵਿੱਚ ਇਹ ਤਿਰੰਗਾ ਵਸਿਆ ਹੋਇਆ ਹੈ, ਕਿਉਂਕਿ ਜਦੋਂ ਕਦੇ ਦੇਸ਼ ਨੂੰ ਲੋੜ ਪੈਂਦੀ ਹੈ ਦੇਸ਼ ਵਾਸੀਆਂ ਦੀ, ਤਾਂ ਦੇਸ਼ ਵਾਸੀ ਨਾਲ ਖੜਦੇ ਆ। ਅੱਜ ਵੱਡੇ ਪੱਧਰ ਦੇ ਉੱਤੇ ਧੂਰੀ ਦੇ ਵਿੱਚ ਤਿਰੰਗਾ ਯਾਤਰਾ ਕੀਤੀ ਜਾ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਇਲਾਕਿਆਂ ਦੇ ਵਿੱਚ ਵੀ ਤਿਰੰਗਾ ਯਾਤਰਾ ਦੇਖਣ ਨੂੰ ਮਿਲੇਗੀ।
ਸਾਡੀ ਸੇਨਾ ਨੇ ਪੂਰੇ ਸੰਸਾਰ ਵਿੱਚ ਸਾਬਤ ਕਰਤਾ ਵੀ ਜਿਸ ਦੇਸ਼ ਵਿੱਚ ਜਜ਼ਬਾ ਹੋਵੇ ਤੇ ਇੱਕ ਸੌ ਚਾਲੀ ਕਰੋੜ ਜਨਤਾ ਦਾ ਸਾਥ ਹੋਵੇ, ਉਹ ਦੇਸ਼ ਕਦੇ ਝੁਕ ਨਹੀਂ ਸਕਦਾ। ਪਾਕਿਸਤਾਨ ਦੇ ਨਾਲ ਨਾਲ ਸਾਰੇ ਦੇਸ਼ਾਂ ਨੂੰ ਕੰਨ ਹੋ ਗਏ, ਜੇ ਭਾਰਤ ਵੱਲ ਕੋਈ ਅੱਖ ਕਰੂਗਾ ਤਾਂ ਉਹਨੂੰ ਮੂੰਹ ਦੀ ਖਾਣੀ ਪੈਣੀ ਹੈ। ਸਾਨੂੰ ਸਾਡੇ ਦੇਸ਼ ਔਰ ਦੇਸ਼ ਦੀ ਸੇਨਾ ਤੇ ਗਰਵ ਹੈ, ਨਾਲ ਹੀ ਮੋਦੀ ਜੀ ਦੇ ਨੇਤਰਤਵ ਤੇ ਸਾਨੂੰ ਮਾਣ ਹੈ। ਭਾਰਤ ਮਾਤਾ ਕੀ ਜੈ।
ਠੀਕ ਹੈ ਜੀ, ਅੱਜ ਦਾ ਮਿਸ਼ਨ ਤਾਂ ਇਹੀ ਹੈ ਕਿ ਜਿਹੜਾ ਜਿੰਨੇ ਵੀ ਕੀਟਾਣੂ ਬੰਬ ਜਿਹੜੇ ਭਾਰਤ ਦੇ ਖਿਲਾਫ ਖੜੇ ਹੋਏ ਸੀ ਲੋਕ, ਉਹ ਕੀਟਾਣੂ ਬੰਬ ਸਾਰੇ ਨਸ਼ਟ ਕਰਦੇ ਆ।
ਹਿੰਦੁਸਤਾਨ ਜਿਹੜਾ ਅੱਜ ਦੁਨੀਆ ਦੇ ਅੰਦਰ ਇੱਕ ਬਹੁਤ ਬੜੀ ਤਾਕਤ ਬਣ ਕੇ ਉੱਭਰਿਆ ਹੈ ਔਰ ਆਤੰਕਵਾਦ ਦੇ ਖਿਲਾਫ ਸਾਡੀ ਜਿਹੜੀ ਇਹ ਲੜਾਈ ਹੈ, ਪ੍ਰਧਾਨ ਮੰਤਰੀ ਜੀ ਨੇ ਬੜਾ ਸਪਸ਼ਟ ਕੀਤਾ ਹੈ ਕਿ ਇਹ ਲੜਾਈ ਜਾਰੀ ਹੈ। ਆਪਰੇਸ਼ਨ ਸਿੰਦੂਰ ਜਿਹੜਾ ਹੈ ਉਹ ਸੈਨਾ ਨੇ ਵੀ ਕਿਹਾ ਕਿ ਹਲੇ ਖਤਮ ਨਹੀਂ ਹੋਇਆ। ਜਦ ਤੱਕ ਹਿੰਦੁਸਤਾਨ ਦੇ ਖਿਲਾਫ ਸਾਜ਼ਿਸ਼ ਕਰਨ ਵਾਲਾ ਇੱਕ ਵੀ ਅੱਤਵਾਦੀ ਜਿੰਦਾ ਹੈ, ਇਹ ਆਪਰੇਸ਼ਨ ਜਾਰੀ ਰਹੇਗਾ। ਹਿੰਦੁਸਤਾਨ ਦੀ ਸੈਨਾ, ਹਿੰਦੁਸਤਾਨ ਦੀ ਸਰਕਾਰ ਸਕਸ਼ਮ ਹੈ ਆਪਣੇ ਦੇਸ਼ ਦੀ।
ਤੇ ਬਾਕੀ ਦੀਆਂ ਖਬਰਾਂ ਇਸ ਬ੍ਰੇਕ ਤੋਂ ਬਾਅਦ।